ਸਮਰਾਲਾ ਤੋਂ ਵੱਡੀ ਸਿਆਸੀ ਖਬਰ। ਸ਼੍ਰੋਮਣੀ ਅਕਾਲੀ ਦਲ ਵੱਲੋਂ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਕੜਾ ਰੋਸ। ਸਮਰਾਲਾ ਵਿਖੇ ਹਲਕਾ ਇੰਚਾਰਜ ਪਰਮਜੀਤ ਢਿੱਲੋਂ ਦੀ ਗ੍ਰਹਿ ਵਿਖੇ ਅਕਾਲੀ ਦਲ ਦੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸਮਰਾਲਾ, ਖੰਨਾ, ਸਾਹਨੇਵਾਲ ਅਤੇ ਪਾਇਲ ਹਲਕਿਆਂ ਦੇ ਇੰਚਾਰਜਾਂ ਨੇ ਸਾਂਝੀ ਤੌਰ ਤੇ ਸ਼ਿਰਕਤ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਸਰਕਾਰ ਵੱਲੋਂ ਬਣਾਈ ਗਈ SIT ਨੂੰ ਸਿੱਖ ਵਿਰੋਧੀ ਕਰਾਰ ਦਿੰਦਿਆਂ ਅਕਾਲੀ ਦਲ ਨੇ ਕਿਹਾ ਕਿ ਸਾਰਾ ਮਾਮਲਾ ਸਿਆਸੀ ਬਦਨਾਮੀ ਦੀ ਸਾਜ਼ਿਸ਼ ਹੈ।
ਅੱਜ ਪੁਲਿਸ ਜ਼ਿਲ੍ਹਾ ਖੰਨਾ ਦੀ ਜੋ ਮੀਟਿੰਗ ਆ, ਇਹ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਉਂਕਿ ਜੋ ਪੰਜਾਬ ਦੇ ਹੁਣ ਹਾਲਾਤ ਬਣ ਗਏ ਨੇ, ਜਿੱਥੇ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਲਈ ਕੰਮ ਕਰਨਾ, ਉੱਥੇ ਸਰਕਾਰ ਆਪਣੀਆਂ ਗਲਤੀਆਂ ਨੂੰ ਲੁਕਾਉਣ ਲਈ, ਲਾਅ ਐਂਡ ਆਰਡਰ the situation ਤੁਹਾਡੇ ਸਾਹਮਣੇ ਆ, ਖਜ਼ਾਨੇ ਦਾ ਕੀ ਹਾਲ ਆ ਤੁਹਾਡੇ ਸਾਹਮਣੇ ਆ, ਤੁਸੀਂ ਪੱਤਰਕਾਰ ਭਾਈਚਾਰਾ ਸਾਰਾ ਬੈਠਾ, ਜੇ ਤੁਸੀਂ ਸੱਚਾਈ ਦਿਖਾਉਂਦੇ ਹੋ ਤਾਂ ਪੱਤਰਕਾਰਾਂ ਤੇ ਵੀ ਪਰਚੇ ਹੋਣ ਲੱਗ ਆ। ਤੁਸੀਂ ਦੇਖਿਆ ਪਿੱਛੇ ਹੈਲੀਕਾਪਟਰ ਦਾ ਸਿਰਫ ਹਿਸਾਬ ਦੇ ਕਿਸੇ ਨੇ ਪੋਸਟ ਪਾਤੀ, ਉਹ ਤੇ ਪਰਚੇ ਹੋਣ ਲੱਗੇ। ਉਹ ਪਾਰਟੀ ਆ ਜਿਹੜੀ ਸੋਸ਼ਲ ਮੀਡੀਆ ਤੋਂ ਪੈਦਾ ਹੋਈ ਸੀ।
ਇਸ ਮੌਕੇ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਦੇਖੋ, ਕੋਈ ਵੀ ਸੂਬਾ ਜਦੋਂ ਕੋਈ ਸਰਕਾਰ ਚੁਣਦਾ ਹੈ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਜਿਹੜੀ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਸਾਡਾ ਸੂਬੇ ਦਾ ਕੋਈ ਨਾ ਕੋਈ ਫਾਇਦਾ ਹੋਊ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰੇਕ ਦੇ ਮਨ ਦੇ ਵਿੱਚ ਇਹੀ ਚਾਅ ਹੁੰਦਾ। ਔਰ ਮੈਨੂੰ ਇਹ ਵੀ ਗੱਲ ਯਾਦ ਹੈ, ਤੁਸੀਂ ਉਸ ਮੌਕੇ ਪ੍ਰੈਸ ਨੇ ਵੀ ਕਾਫੀ ਗੱਲ ਚੱਕੀ ਸੀ, ਜਿਸ ਮੌਕੇ ਇਹ ਸਰਕਾਰ ਚੁਣੀ ਗਈ, ਮੈਂ ਖਿਆਲ ਪਹਿਲੀ ਵਾਰੀ ਸੈਕਟਰੀਏਟ ਤੋਂ ਕਿਸੇ ਮੁਲਾਜ਼ਮਾਂ ਨੇ ਇਹਨਾਂ ਦੇ ਉੱਪਰ ਦੀ ਫੁੱਲ ਵਾਰੇ, ਕਿਉਂਕਿ ਆਸਾਂ ਸੀ ਕਿ ਅੱਜ ਤੁਸੀਂ ਇੱਕ ਵੀ ਵਾਅਦਾ ਦੱਸ ਦਿਓ ਜਿਹੜਾ ਕੋਈ ਵਾਅਦਾ ਇਹਨਾਂ ਨੇ ਕੋਈ ਪੂਰਾ ਕੀਤਾ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ।
ਉਹਨਾਂ ਨੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਵਿਧਾਨ ਸਭਾ ਵਿੱਚ ਗੁਰੂ ਸਾਹਿਬਾਨ ਬਾਰੇ ਕੀਤੀ ਟਿੱਪਣੀ ਦਾ ਵੀ ਜ਼ਿਕਰ ਕੀਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ।
ਜਦੋਂ ਹਰ ਮੁਥਾਜ ਤੇ ਫੇਲ ਹੋਈ ਹੈ ਤਾਂ ਉਹ ਪ੍ਰੋਪੇਗੈਂਡਾ ਕਰ ਰਹੀ ਹੈ। ਅੱਜ ਹਰ ਪਾਸੇ ਹਰ ਇੱਕ ਮਤਲਬ ਪਹਿਲੂ ਤੇ ਫੇਲ ਹੋਈ ਹੈ। ਸਰਕਾਰ ਕੋਲ ਹੋਰ ਕੋਈ ਚਾਰਾ ਨਹੀਂ, ਉਹ ਦੂਜੀਆਂ ਪਾਰਟੀਆਂ ਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਖਾਸ ਕਰਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਇਹਨਾਂ ਨੂੰ ਡਰ ਹੈ ਜੋ ਆਮ ਆਦਮੀ ਪਾਰਟੀ ਨੂੰ, ਕਿ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਬੜਾ ਕੰਮ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ। ਇਸ ਲਈ ਇਹ ਪ੍ਰੋਪੇਗੈਂਡੇ ਕੀਤੇ ਜਾ ਰਹੇ ਨੇ, ਝੂਠੇ ਪ੍ਰਚਾਰ ਕੀਤੇ ਜਾ ਰਹੇ ਨੇ, ਜਿੱਥੇ 328 ਸਰੂਪਾਂ ਦੀ ਗੱਲ ਆ ਜਾਂ ਹੋਰ, ਉਹ ਉਹਨਾਂ ਬਾਰੇ ਬਹੁਤ ਮਾੜਾ ਚੰਗਾ ਮਤਲਬ ਪ੍ਰਚਾਰਿਆ ਜਾ ਰਿਹਾ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਪੰਜਾਬ ਭਰ ਵਿੱਚ ਟੋਲ ਪਲਾਜ਼ਾ ਫ੍ਰੀ ਅੰਦੋਲਨ। ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਕਿਸਾਨ ਅਤੇ ਨਿਹੰਗ ਜਥੇਬੰਦੀਆਂ ਵੱਲੋਂ ਸਮਰਾਲਾ ਦੇ ਘੁਲਾਲ ਟੋਲ ਪਲਾਜ਼ਾ ਨੂੰ ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਤੱਕ ਫ੍ਰੀ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਅੰਦੋਲਨ ਜਾਰੀ ਰਹੇਗਾ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ। ਜੋ ਅੱਜ ਅਸੀਂ ਆਹ ਟੋਲ ਪਲਾਜ਼ੇ ਫ੍ਰੀ ਕੀਤੇ ਨੇ, ਕੌਮੀ ਇਨਸਾਫ ਮੋਰਚੇ ਦੀ ਕਾਲ ਨੂੰ ਆਪਣਾ ਸਮਰਥਨ ਦਿੱਤਾ ਜਥੇਬੰਦੀਆਂ ਨੇ।
ਤੇ ਇਹ ਇੱਕ ਦੋ ਮੰਗਾਂ ਮੁੱਖ ਲੈ ਕੇ ਅਸੀਂ ਅੱਜ ਇਹ ਟੋਲ ਪਲਾਜ਼ੇ ਫ੍ਰੀ ਕੀਤੇ ਨੇ ਵੀ ਜਿਹੜੇ ਬੰਦੀ ਸਿੰਘ ਨੇ, ਲੰਬੇ ਸਮੇਂ ਤੋਂ ਜੇਲ੍ਹਾਂ ਭੁਗਤ ਚੁੱਕੇ ਨੇ, ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਜਿਹੜਾ ਬੇਅਦਬੀ ਆ, ਉਹ ਕਿਸੇ ਵੀ ਧਰਮ ਦੇ ਵਿੱਚ ਹੁੰਦੀ ਆ, ਤਾਂ ਉਹਦੇ ਉੱਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ।
ਮੇਰਾ ਨਾਮ ਜੋਗਨਪ੍ਰੀਤ ਸਿੰਘ, ਮੈਂ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਬਿਆਨ ਦੇ ਰਿਹਾ। ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਜਾਂ ਹੋਰ ਵੀ ਕਿਸੇ ਮੰਦਿਰ ਦੇ ਵਿੱਚ, ਕਿਸੇ ਹੋਰ ਧਰਮ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਕਿਉਂਕਿ ਸਰਕਾਰ ਕੋਈ ਵੀ ਕਦਮ ਨਹੀਂ ਚੱਕ ਰਹੀ ਇਸ ਉੱਪਰ, ਤੇ ਮੈਂ ਇਹੀ ਬਿਆਨ ਦੇ ਰਿਹਾ ਵੀ ਇਹਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਹਨ।
ਲੋਹੜੀ ਤੋਂ ਪਹਿਲਾਂ ਤਰਨਤਾਰਨ ਪੁਲਿਸ ਨੇ ਆਮ ਲੋਕਾਂ ਨੂੰ ਦਿੱਤੀ ਵੱਡੀ ਰਾਹਤ। ਜ਼ਿਲ੍ਹਾ ਪੁਲਿਸ ਨੇ ਗੁੰਮ ਅਤੇ ਚੋਰੀ ਹੋਏ ਦਰਜਨਾਂ ਮੋਬਾਈਲ ਫੋਨ ਤਕਨੀਕੀ ਸਾਧਨਾਂ ਦੀ ਮਦਦ ਨਾਲ ਟਰੇਸ ਕਰਕੇ ਮਾਲਕਾਂ ਨੂੰ ਸੁਰੱਖਿਅਤ ਵਾਪਸ ਕੀਤੇ। ਐਸਐਸਪੀ ਸੁਰਿੰਦਰ ਲਾਂਬਾ ਦੀ ਅਗਵਾਈ ਹੇਠ ਕੀਤੀ ਗਈ ਇਸ ਕਾਰਵਾਈ ਦੀ ਲੋਕਾਂ ਵੱਲੋਂ ਖੁੱਲ੍ਹ ਕੇ ਸ਼ਲਾਘਾ ਕੀਤੀ ਜਾ ਰਹੀ ਹੈ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਸ਼ੁਭਕਾਮਨਾਵਾਂ। ਤਰਨਤਾਰਨ ਪੁਲਿਸ ਵੱਲੋਂ ਲੋਹੜੀ ਦੇ ਦਿਹਾੜੇ ਤੇ ਇੱਕ ਕਮਿਊਨਿਟੀ ਪੁਲਿਸਿੰਗ ਇਨੀਸ਼ੀਏਟਿਵ ਵਜੋਂ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ, ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ, ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ 120 ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ।
ਉੱਥੇ ਹੀ ਥਾਣਾ ਫਤਿਹਗੜ੍ਹ ਪੰਚਤੂਰ ਪੁਲਿਸ ਨੇ ਸਤਲੁਜ ਦਰਿਆ ਦੇ ਕੰਢੇ ਤੋਂ 500 ਲੀਟਰ ਲਾਹਨ ਬਰਾਮਦ ਕੀਤੀ।
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਪੈਂਦੇ ਪੁਲਿਸ ਸਟੇਸ਼ਨ ਫਤਿਹਗੜ੍ਹ ਪੰਜਤੂਰ ਦੇ ਐਸਐਚਓ ਸਾਹਿਬ ਸੁਨੀਤਾ ਰਾਣੀ, ਉਹਨਾਂ ਦੇ ਅਧੀਨ ਲੱਗੇ ਐਸਆਈ ਜਸਵੀਰ ਸਿੰਘ ਨੂੰ ਇੱਕ ਮੁਖਬਰ ਖਾਸ ਨੇ ਦੱਸਿਆ ਕਿ ਇੱਕ ਚਮਨ ਸਿੰਘ ਅਤੇ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ, ਜੋ ਸੰਘੇੜੇ ਦੇ ਰਹਿਣ ਵਾਲੇ ਹਨ, ਜੋ ਦਰਿਆ ਦੇ ਉੱਪਰ ਉਸ ਦੇ ਬੰਨ੍ਹ ਦੇ ਉੱਪਰ ਤਰਪਾਲਾਂ ਦੇ ਵਿੱਚ ਅਤੇ ਡਰੰਮਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਲਾਹਣ ਵਗੈਰਾ ਰੱਖਦੇ ਹਨ ਤੇ ਸ਼ਰਾਬ ਕਸੀਦ ਕਰਨ ਦੇ ਆਦੀ ਹਨ। ਤੋਂ ਇਨਫੋਰਮੇਸ਼ਨ ਭਰੋਸੇਯੋਗ ਹੋਣ ਕਰਕੇ ਜੋ ਐਸਆਈ ਜਸਵੀਰ ਸਿੰਘ ਵੱਲੋਂ ਐਫਆਈਆਰ ਨੰਬਰ 2 ਮਿਤੀ 8/1/26 61 ਐਕਸਾਈਜ਼ ਐਕਟ ਅਧੀਨ ਥਾਣਾ ਫਤਿਹਗੜ੍ਹ ਪੰਜਤੂਰ ਦਰਜ ਰਜਿਸਟਰ ਕਰਾਈ ਗਈ। ਉਸ ਤੋਂ ਬਾਅਦ ਮੌਕਾ ਤੇ ਜਾ ਕੇ ਰੇਡ ਕੀਤਾ ਗਿਆ। ਰੇਡ ਕਰਨ ਦੌਰਾਨ ਕਾਫੀ ਮਾਤਰਾ ਦੇ ਵਿੱਚ ਤਰਪਾਲਾਂ ਅਤੇ ਜਿਹੜੇ ਲਾਹਣ ਦੇ ਭਰੇ ਡਰਮ ਉੱਥੋਂ ਬਰਾਮਦ ਹੋਏ, ਜੋ ਤਕਰੀਬਨ 1300 ਲੀਟਰ ਦੇ ਕਰੀਬ ਜਿਹੜੀ ਲਾਹਣ ਬਰਾਮਦ ਹੋਈ।
ਰੋਡ ਸੇਫਟੀ ਮਹੀਨੇ ਤਹਿਤ ਗੁਰਦਾਸਪੁਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਜਾਗਰੂਕਤਾ ਸੈਮੀਨਾਰ ਕਰਵਾਏ ਗਏ। ਵਾਹਨਾਂ ਤੇ ਰਿਫਲੈਕਟਰ ਅਤੇ ਰਿਫਲੈਕਟਿਵ ਟੇਪ ਲਗਾਈ ਗਈ ਅਤੇ ਲੋਕਾਂ ਨੂੰ ਹੈਲਮਟ, ਸੀਟ ਬੈਲਟ ਅਤੇ ਐਮਰਜੈਂਸੀ ਨੰਬਰ 112, 1033, 1930 ਬਾਰੇ ਜਾਣਕਾਰੀ ਦਿੱਤੀ ਗਈ।